ਸ਼ੇਖ ਸੱਜਣ ਇੱਕ ਸਰਾਂ ਦਾ ਮਾਲਿਕ ਸੀ। ਉਸ ਦੀ ਸਰਾਂ ਪਿੰਡ ਤਾਲੂੰਬਾ ਦੇ ਕੋਲ ਸੀ। ਜਦ ਗੁਰੂ ਨਾਨਕ ਦੇਵ ਜੀ ਉਸ ਸਰਾਂ ਵਿੱਚ ਰੁਕੇ, ਉਸ ਵੇਲੇ ਸੱਜਣ ਗੁਰੂ ਜੀ ਨੂੰ ਮਿਲਣ ਤੋਂ ਬਾਅਦ ਉਹਨਾਂ ਦਾ ਮੁਰੀਦ ਬਣ ਗਿਆ। ਕਦੀ ਸੱਜਣ ਇੱਕ ਅੱਛਾ ਵਿਅਕਤੀ ਹੋਇਆ ਕਰਦਾ ਸੀ। ਗਰੀਬ ਮੁਸਾਫਿਰ ਰਾਤ ਨੂੰ ਉਸ ਦੀ ਸਰਾਂ ਵਿੱਚ ਰੁਕਦੇ, ਉਹ ਮੁਸਾਫਰਾਂ ਦੀ ਟਹਿਲ ਸੇਵਾ ਕਰਦਾ ਸੀ। ਉਸਨੇ ਆਪਣੀ ਸਰਾਂ ਵਿੱਚ ਇੱਕ ਪਾਸੇ ਮੰਦਿਰ ਤੇ ਇੱਕ ਪਾਸੇ ਮਸਜਿਦ ਬਣਵਾ ਰੱਖੀ ਸੀ। ਹਿੰਦੂ ਮੁਸਾਫਰਾਂ ਨੂੰ ਮੰਦਿਰ ਵਾਲੇ ਪਾਸੇ ਤੇ ਮੁਸਲਿਮ ਮੁਸਾਫਰਾਂ ਨੂੰ ਮਸਜਿਦ ਵਾਲੇ ਪਾਸੇ ਠਹਿਰਾਉਂਦਾ ਸੀ। ਧੀਰੇ ਧੀਰੇ ਸ਼ੇਖ ਸੱਜਣ ਆਪਣੀ ਸੱਚਾਈ ਦਾ ਰਸਤਾ ਛੱਡ ਕੇ ਬੁਰਾਈ ਦੇ ਰਸਤੇ ਵੱਲ ਤੁਰ ਪਿਆ। ਉਹ ਰਾਤ ਨੂੰ ਮੁਸਾਫਰਾਂ ਨੂੰ ਲੁੱਟਣ ਲੱਗ ਪਿਆ। ਮੁਸਾਫਰਾਂ ਦਾ ਮਾਲ ਲੁੱਟ ਕੇ ਉਹ ਮੁਸਾਫਰਾਂ ਦਾ ਗਲਾ ਘੋਟ ਕੇ ਜਾਨ ਤੋਂ ਮਾਰ ਦਿੰਦਾ ਸੀ ਤੇ ਆਪਣੀ ਸਰਾਂ ਦੇ ਪਿੱਛੇ ਉਹਨਾਂ ਦੀ ਲਾਸ਼ ਨੂੰ ਆਪਣੇ ਖੂਹ ਵਿੱਚ ਸੁੱਟ ਦਿੰਦਾ ਸੀ ਜਾਂ ਮਿੱਟੀ ਵਿੱਚ ਦੱਬ ਦਿੰਦਾ ਸੀ। ਜਦ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਉਸ ਪਿੰਡ ਵਿੱਚ ਪਹੁੰਚੇ ਤਾਂ ਰਾਤ ਕੱਟਣ ਲਈ ਸੱਜਣ ਦੇ ਘਰ ਗਏ। ਸੱਜਣ ਨੇ ਗੁਰੂ ਜੀ ਦੇ ਨੂਰਾਨੀ ਚਿਹਰੇ ਨੂੰ ਵੇਖਦਿਆਂ ਹੋਇਆਂ ਉਹਨਾਂ ਨੂੰ ਬਹੁਤ ਹੀ ਅਮੀਰ ਘਰ ਦਾ ਸਮਝਿਆ। ਅਮੀਰ ਜਾਣ ਕੇ ਉਸਨੇ ਉਹਨਾਂ ਦੀ ਬਹੁਤ ਟਹਿਲ ਸੇਵਾ ਕੀਤੀ, ਚੰਗਾ ਭੋਜਨ ਕਰਵਾਇਆ ਤੇ ਨਾਲੇ ਰਾਤ ਨੂੰ ਸੌਣ ਵਾਸਤੇ ਸੁੰਦਰ ਪਲੰਘ ਲਗਵਾ ਕੇ ਦਿੱਤਾ। ਉਹ ਚਾਹੁੰਦਾ ਸੀ ਕਿ ਗੁਰੂ ਜੀ ਰਾਤੀ ਜਲਦੀ ਸੌ ਜਾਣ ਤਾਂ ਕਿ ਉਹ ਸਾਰੇ ਮੁਸਾਫਰਾਂ ਨੂੰ ਲੁੱਟ ਸਕੇ। ਇਸ ਲਈ ਉਸਨੇ ਗੁਰੂ ਜੀ ਨੂੰ ਜਲਦੀ ਸੌਣ ਲਈ ਕਿਹਾ, ਪਰ ਗੁਰੂ ਜੀ ਸਭ ਜਾਣੀ ਜਾਣ ਸਨ। ਉਹ ਸੱਜਣ ਦੇ ਇਰਾਦੇ ਨੂੰ ਪਹਿਲੇ ਹੀ ਸਮਝਦੇ ਸਨ। ਗੁਰੂ ਜੀ ਨੇ ਕਿਹਾ, ਪਹਿਲਾਂ ਅਸੀਂ ਅਕਾਲ ਪੁਰਖ ਦੀ ਉਸਤਤ ਗਾ ਲਈਏ, ਫਿਰ ਆਰਾਮ ਕਰਦੇ ਹਾਂ। ਗੁਰੂ ਜੀ ਨੇ ਸ਼ਬਦ ਉਚਾਰਿਆ, ਊਜਲ ਕੇਹਾ ਚਿਲਕਣਾ, ਖੋਟਮ ਕਾਲਣੀ ਮਸ, ਧੋਤਿਆਂ ਜੂਠ ਨ ਉਤਰੇ, ਜੇ ਸਿਉ ਦੇਵੋ ਤਿਸ। ਸੱਜਣ ਸੇਈ ਨਾਲ ਮੈਂ, ਚਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਏ, ਤਿੱਥੇ ਖੜੇ ਦਿਸਨ। ਰਹਾਉ। ਕੋਠੇ ਮੰਡਪ ਮਾੜੀਆਂ, ਪਾਸਿਓ ਚਿਤਵੀ ਆਹਾ, ਢਠੀਆ ਕੰਮ ਨ ਆਵਨੀ, ਵਿੱਚੋਂ ਸੱਖਣੀ ਆਹਾ। ਬੱਗਾ ਬੱਗੇ ਕੱਪੜੇ, ਤੀਰਥ ਮਝ ਵਸਨ, ਕੁਟ ਕੁਟ ਜੀਆ ਖਾਵਣੇ, ਬੱਗੇ ਨਾ ਕਈਅਨ। ਸਿੰਮਲ ਰਖ ਸਰੀਰ ਮੈਂ, ਵੇਜਨ ਦੇਖ ਭੁੱਲਨ, ਸੇਫਲ ਕੰਮ ਨ ਆਵਨੀ, ਤੇ ਗੁਣ ਮੈਂ ਤਿਨ ਹਨ। ਅੰਧੁਲੇ ਭਾਰ ਉਠਾਇਆ, ਡੂਗਰ ਵਾਟ ਬਹੁਤ, ਅੱਖੀਂ ਲੋੜੀ ਨਾ ਲਹਾ, ਹੋਚੜ ਲੰਘਾ ਕਿਤ। ਚਾਕਰੀਆਂ ਚੰਗਿਆਈਆਂ, ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ, ਬੱਧਾ ਛੂਟੇ ਜਿਤ। ਇਹ ਸ਼ਬਦ ਸੁਣ ਕੇ ਸੱਜਣ ਦੰਗ ਰਹਿ ਗਿਆ। ਉਸ ਨੂੰ ਪਤਾ ਲੱਗ ਗਿਆ ਕਿ ਇਹ ਸ਼ਬਦ ਉਸ ਨਾਲ ਤਾਲੁਕ ਰੱਖਦਾ ਹੈ। ਇਸ ਲਈ ਸ਼ਬਦ ਖਤਮ ਹੁੰਦਿਆਂ ਹੀ ਉਸਨੇ ਗੁਰੂ ਜੀ ਦੇ ਪੈਰ ਪਕੜ ਲਏ ਤੇ ਮਾਫੀ ਮੰਗਣ ਲੱਗਾ ਅਤੇ ਉਸਨੇ ਗੁਰੂ ਜੀ ਨੂੰ ਵਾਅਦਾ ਕੀਤਾ ਕਿ ਅੱਗੇ ਤੋਂ ਉਹ ਕਿਸੇ ਦੀ ਵੀ ਜਾਨ ਨਹੀਂ ਲਵੇਗਾ ਤੇ ਨਾ ਹੀ ਕਿਸੇ ਨੂੰ ਲੁੱਟੇਗਾ। ਸੱਜਣ ਸੱਚਮੁੱਚ ਇੱਕ ਸੱਜਣ ਬਣ ਗਿਆ। ਗੁਰੂ ਜੀ ਨੇ ਉਸ ਨੂੰ ਨਾਮਦਾਨ ਬਖਸ਼ਿਆ ਤੇ ਉਸ ਦੇ ਘਰ ਪਹਿਲੀ ਧਰਮਸ਼ਾਲਾ ਦੀ ਸਥਾਪਨਾ ਕੀਤੀ, ਜਿੱਥੇ ਦਿਨ ਰਾਤ ਗੁਰਬਾਣੀ ਦਾ ਕਥਾ ਕੀਰਤਨ ਹੋਣ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।